ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪ੍ਰਦੇਸ਼ ਕਾਂਗਰਸ ਕ- ਕਮੇਟੀ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਆਪਣਾ ਜਿਹੜਾ ਚੁੱਪੀ ਤੋੜੀ ਹੈ। ਨਵਜੋਤ ਸਿੰਘ ਸਿੱਧੂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਉਹ ਲੋਕ ਸਭਾ ਦੀਆਂ ਚੋਣਾਂ ਨਹੀਂ ਲੜਨਗੇ। ਇਸੇ ਸੰਬੰਧੀ ਅੱਜ ਛੇ ਸਾਲ ਬਾਅਦ ਨਵਜੋਤ ਸਿੰਘ ਸਿੱਧੂ ਨੇ ਕ੍ਰਿਕਟ ਦੇ ਵਿੱਚ ਵਾਪਸੀ ਦਾ ਐਲਾਨ ਕੀਤਾ ਹੈ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹ ਆਈਪੀਐਲ ਦੋ ਹਜ਼ਾਰ ਚੌਵੀ ਦੇ ਵਿੱਚ ਕਮੈਂਟਰੀ ਕਰਦੇ ਨਜ਼ਰ ਆਉਣਗੇ ਤੇ ਬਾਈ ਮਾਰਚ ਤੋਂ ਸ਼ੁਰੂਆਤ ਕਰਨ ਜਾ ਰਹੇ ਨੇ ਪਹਿਲੇ ਮੈਚ ਦੇ ਨਾਲ। ਔਰ ਸ- ਸਟਾਰ ਸਪੋਰਟਸ ਨੇ ਸੋਸ਼ਲ ਮੀਡੀਆ ਦੇ ਖਾਤੇ ਦੇ ਉੱਤੇ ਇੱਕ ਪੋਸਟ ਪਾ ਕੇ ਇਸ ਦੀ ਜਾਣਕਾਰੀ ਦਿੱਤੀ ਹੈ ਤੇ ਲਿਖਿਆ ਹੈ ਕਿ "Sardar of commentary box is back." Sidhu ਨੇ ਵੀ ਇਸੇ ਸੰਬੰਧੀ ਟਵੀਟ ਕੀਤਾ ਹੈ। ਪੰਜਾਬ ਦੇ ਰਾਜਪਾਲ ਨੂੰ ਮਿਲਣ ਲਈ ਸ਼ੁੱਕਰਵਾਰ ਨੂੰ ਉਹ ਚੰਡੀਗੜ੍ਹ ਪਹੁੰਚੇ ਸਨ, ਮੀਡੀਆ ਨਾਲ ਗੱਲਬਾਤ ਕੀਤੀ। ਇਸ ਵਾਰ ਉਹ ਲੋਕ ਸਭਾ ਚੋਣਾਂ ਨਹੀਂ ਲੜਨ- ਲੜਨਗੇ। ਉਹਨਾਂ ਨੇ ਇਹ ਗੱਲ ਵੀ ਜ਼ਰੂਰ ਕਹੀ ਹੈ ਕਿ ਕ੍ਰਿਕਟ ਦੀ ਕਮੈਂਟਰੀ ਛੱਡਣ ਦੀ ਵਜ੍ਹਾ ਨਾਲ ਉਹਨਾਂ ਨੂੰ ਵਿੱਤੀ ਨੁਕਸਾਨ ਜਿਹੜਾ ਹੋ ਰਿਹਾ ਹੈ ਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਮੁਸ਼ਕਲ ਸਮੇਂ ਦੇ ਵਿੱਚ ਕਿਰਦਾਰ ਦੀ ਜਿਹੜੀ ਹੈ ਪਹਿਚਾਨ ਹੁੰਦੀ ਹੈ। ਨਵਜੋਤ ਸਿੰਘ ਸਿੱਧੂ ਜਿਹੜੇ ਨੇ, ਉਹਨਾਂ ਦੇ ਪਿਤਾ ਸਰਦਾਰ ਭਗਵੰਤ ਸਿੰਘ ਕ੍ਰਿਕਟਰ ਸਨ। ਉਹ ਚਾਹੁੰਦੇ ਸੀ ਕਿ ਉਹਨਾਂ ਦਾ ਬੇਟਾ ਉਹਨਾਂ ਦੀ ਤਰ੍ਹਾਂ ਖਿਡਾਰੀ ਬਣੇ ਔਰ ਆਪਣੇ ਪਿਤਾ ਦੀ ਇੱਛਾ ਪੂਰੀ ਕਰਨ ਦੇ ਲਈ ਸਿੱਧੂ ਜਿਹੜੇ ਨੇ ਕ੍ਰਿਕਟ ਵਿੱਚ ਆਏ। ਉੱਨੀ ਸੌ ਤਰਾਨਵੇਂ ਤੋਂ ਲੈ ਕੇ ਉੱਨੀ ਸੌ ਉਨਾਨਵੇਂ ਨੜਿਨਵੇਂ ਤੱਕ ਉਹ ਇੰਡੀਆ ਟੀਮ ਦੇ ਹਿੱਸਾ ਰਹੇ। ਵੈਸਟ ਇੰਡੀਜ਼ ਖਿਲਾਫ ਉਹਨਾਂ ਨੇ ਟੈਸਟ ਮੈਚ ਖੇਡਿਆ। ਇਕਵੰਜਾ ਟੈਸਟ ਮੈਚ ਨਵਜੋਤ ਸਿੰਘ ਸਿੱਧੂ ਨੇ ਖੇਡੇ ਤੇ ਇੱਕ ਸੌ ਛੱਤੀ ਵਨਡੇ ਮੈਚ ਖੇਡੇ। ਟੈਸਟ ਦੇ ਵਿੱਚ ਤਿੰਨ ਹਜ਼ਾਰ ਦੋ ਸੌ ਦੋ ਤੇ ਵਨਡੇ ਦੇ ਵਿੱਚ ਚੁਤਾਲੀ ਸੌ ਤੇਰਾਂ ਜਿਹੜੇ ਦੌੜਾਂ ਬਣਾਈਆਂ। ਸਤਾਰਾਂ ਸਾਲ ਕ੍ਰਿਕਟ ਦੀ ਦੁਨੀਆ ਦੇ ਵਿੱਚ ਰਹਿਣ ਤੋਂ ਬਾਅਦ ਉੱਨੀ ਸੌ ਨੜਿਨਵੇਂ ਵਿੱਚ ਨਵਜੋਤ ਸਿੰਘ ਸਿੱਧੂ ਨੇ ਕ੍ਰਿਕਟ ਤੋਂ ਜਿਹੜਾ ਸੰਨਿਆਸ ਲੈ ਲਿਆ। ਕ੍ਰਿਕਟ ਦਾ ਸਫ਼ਰ ਖਤਮ ਹੋਣ ਤੋਂ ਬਾਅਦ ਉਹਨਾਂ ਨੇ ਕਮੈਂਟਰੀ ਤੇ ਵੀ ਹੱਥ ਅਜਮਾਇਆ। ਆਖਰੀ ਵਾਰ ਆਈਪੀਐਲ ਦੋ ਹਜ਼ਾਰ ਅਠਾਰਾਂ ਦੀ ਉਹਨਾਂ ਨੇ ਕਮੈਂਟਰੀ ਕੀਤੀ ਨਵਜੋਤ ਸਿੰਘ ਸਿੱਧੂ ਨੇ ਔਰ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਬਣਨ ਤੋਂ ਬਾਅਦ ਉਹ ਕਮੈਂਟਰੀ ਪੈਨਲ ਤੋਂ ਬਾਹਰ ਹੋ ਗਏ ਤੇ ਇਸ ਤੋਂ ਬਾਅਦ ਉਹਨਾਂ ਨੇ ਸਾਰੇ ਜਿਹੜੇ ਹੈ ਟੀਵੀ ਸ਼ੋਅ ਵੀ ਛੱਡ ਦਿੱਤੇ। ਰਾਜਨੀਤਿਕ ਮਾਹਰ ਕਹਿੰਦੇ ਆ ਕਿ ਨਵਜੋਤ ਸਿੰਘ ਸਿੱਧੂ ਅ, ਕਾਂਗਰਸ ਤੋਂ ਬਿਲਕੁਲ ਵੱਖਰੇ ਹੋ ਚੁੱਕੇ ਸਨ, ਕਿਉਂਕਿ ਉਹ ਵੱਖਰੀ ਸੁਰ ਅਲਾਪਦੇ ਸਨ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਦੋਂ ਪ੍ਰਧਾਨ ਰਹੇ ਨਵਜੋਤ ਸਿੰਘ ਸਿੱਧੂ, ਤਾਂ ਉਸ ਸਮੇਂ ਵੀ ਉਸ ਸਮੇਂ ਦੀ ਸਰਕਾਰ ਦੇ ਨਾਲ ਇਹਨਾਂ ਦਾ ਜਿਹੜਾ ਅੰਕੜਾ ਉਹ ਠੀਕ ਨਹੀਂ ਸੀ ਔਰ ਸੂਬਾ ਕਾਂਗਰਸ ਕਮੇਟੀ ਨੇ ਵੀ ਉਹਨਾਂ ਨੂੰ ਕੋਈ ਬਾਹਲੀ ਤਵੱਜੋ ਨਹੀਂ ਦਿੱਤੀ। ਦੋ ਮਹੀਨੇ ਪਾਰਟੀ ਤੋਂ ਬਿਲਕੁਲ ਅਲੱਗ ਹੋ ਕੇ ਚੱਲੇ। ਪਾਰਟੀ ਹਾਈਕਮਾਨ ਦੇ ਵਿੱਚ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੂੰ ਉਹ ਜਵਾਬਦੇਹ ਹੁੰਦੇ, ਪਰ ਸਮੇਂ-ਸਮੇਂ ਸਿਰ ਜਦੋਂ ਵੱਖਰੀਆਂ ਰੈਲੀਆਂ ਕਰਦੇ ਤਾਂ ਉਹ ਚਰਚਾ ਦਾ ਵਿਸ਼ਾ ਰਹਿੰਦੇ ਵੀ ਕਾਂਗਰਸ ਦੀਆਂ ਰੈਲੀਆਂ ਦੇ ਵਿੱਚ ਇਹ ਸ਼ਾਮਲ ਕਿਉਂ ਨਹੀਂ ਹੁੰਦੇ। ਹਾਲਾਂਕਿ ਮੱਲਿਕਾਰਜੁਨ ਖੜਗੇ, ਜਿਹੜੇ ਪ੍ਰਧਾਨ ਨੇ ਆਲ ਇੰਡੀਆ ਕਾਂਗਰਸ ਦੇ, ਉਹ ਪੰਜਾਬ ਆਏ ਤੇ ਉੱਥੇ ਵੀ ਇਹ ਨਹੀਂ ਸਨ ਗਏ। ਲੋਕ ਸਭਾ ਚੋਣਾਂ ਨਾ ਲੜਨ ਦਾ ਐਲਾਨ ਉਹਨਾਂ ਨੇ ਪਹਿਲਾਂ ਹੀ ਕਰ ਦਿੱਤਾ ਸੀ। ਵਿਧਾਨ ਸਭਾ ਚੋਣਾਂ ਵਿੱਚ ਹਾਲੇ ਤਿੰਨ ਸਾਲ ਦਾ ਸਮਾਂ ਹੈ ਤੇ ਸਿੱਧੂ ਦੁਬਾਰਾ ਟੀਵੀ ਦੀ ਦੁਨੀਆ ਦੇ ਵਿੱਚ ਵਾਪਸ ਆ ਰਹੇ ਨੇ। ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਉਹਨਾਂ ਨੇ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ, ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ। ਦੋ ਹਜ਼ਾਰ ਚੌਦਾਂ ਤੱਕ ਇਸ ਸੀਟ ਤੋਂ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਰਹੇ। ਲੋਕ ਸਭਾ ਚੋਣਾਂ ਤੋਂ ਪਾ- ਬਾਅਦ ਭਾਜਪਾ ਨੇ ਉਹਨਾਂ ਦੀ ਜਗ੍ਹਾ ਅਰੁਣ ਜੇਟਲੀ ਨੂੰ ਜਿਹੜਾ ਉਮੀਦਵਾਰ ਬਣਾ ਦਿੱਤਾ। ਦੋ ਹਜ਼ਾਰ ਸੋਲਾਂ ਦੇ ਵਿੱਚ ਸਿੱਧੂ ਰਾਜ ਸਭਾ ਦੇ ਉਮੀਦਵਾਰ ਚੁਣੇ ਗਏ। ਉਹਨਾਂ ਨੇ ਭਾਜਪਾ ਲੇਕਿਨ ਛੱਡ ਦਿੱਤੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਕਾਂਗਰਸ ਸ਼ਾਮਲ ਹੋਏ ਤਾਂ ਅੰਮ੍ਰਿਤਸਰ ਈਸਟ ਸੀਟ ਤੋਂ ਚੋਣ ਜਿੱਤ ਕੇ ਵਿਧਾਇਕ ਬਣੇ ਸੀ। ਕੈਪਟਨ ਸਰਕਾਰ ਨੇ ਉਹਨਾਂ ਨੂੰ ਮੰਤਰੀ ਵੀ ਬਣਾਇਆ ਸੀ। ਕੈਪਟਨ ਅਮਰਿੰਦਰ ਸਿੰਘ ਨਾਲ ਵੀ ਉਹਨਾਂ ਦੀ ਅਣਬਣ ਹੋ ਗਈ। ਕੈਪਟਨ ਨੇ ਉਹਨਾਂ ਦਾ ਜਿਹੜਾ ਮੰਤਰਾਲਾ ਉਹ ਬਦਲ ਦਿੱਤਾ ਔਰ ਸਿੱਧੂ ਨੇ ਪੋਲਿਟਿਕਸ ਤੋਂ ਦੂਰੀ ਬਣਾ ਲਈ। ਕਾਂਗਰਸ ਹਾਈਕਮਾਨ ਨੇ ਅਚਾਨਕ ਉਹਨਾਂ ਨੂੰ ਪੰਜਾਬ ਕਾਂਗਰਸ ਦਾ ਜਿਹੜਾ ਪ੍ਰਧਾਨ ਬਣਾ ਦਿੱਤਾ। ਸਿੱਧੂ ਨੇ ਸਿਆਸੀ ਜੰਗ ਛੇੜੀ, ਕੈਪਟਨ ਅਮਰਿੰਦਰ ਸਿੰਘ ਦੀ ਕੁਰਸੀ ਜਾਣੀ ਪਈ ਤੇ ਹਾਈਕਮਾਨ ਨੇ ਸਿੱਧੂ ਨੂੰ ਮੁੱਖ ਮੰਤਰੀ ਬਣਾਉਣ ਦੀ ਬਜਾਏ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਤੇ ਉਸ ਤੋਂ ਬਾਅਦ ਕੈਪਟਨ ਦੀ ਤਰ੍ਹਾਂ ਚੰਨੀ ਦਾ ਵੀ ਆਪਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨਾਲ ਵਿਰੋਧ ਹੋ ਗਿਆ। ਦੋ ਹਜ਼ਾਰ ਬਾਈ ਦੀਆਂ ਜਦੋਂ ਚੋਣਾਂ ਆਉਂਦੀਆਂ, ਕਾਂਗਰਸ ਹਾਰ ਕੇ ਸੱਤਾ ਤੋਂ ਬਾਹਰ ਹੋ ਜਾਂਦੀ ਹੈ, ਤਾਂ ਸਿੱਧੂ ਅੰਮ੍ਰਿਤਸਰ ਸੀਟ ਤੋਂ ਹਾਰ ਗਏ, ਜਿੱਥੋਂ ਜੀਵਨਜੋਤ ਕੌਰ ਆਮ ਆਦਮੀ ਪਾਰਟੀ ਦੀ ਚੋਣ ਜਿੱਤ ਗਏ ਸਨ। ਹਾਲਾਂਕਿ ਸਿੱਧ ਨਵਜੋਤ ਸਿੰਘ ਸਿੱਧੂ ਵੀ ਉੱਥੋਂ ਚੋਣ ਲੜ ਰਹੇ ਸਨ ਤੇ ਬਿਕਰਮ ਸਿੰਘ ਮਜੀਠਾ ਵੀ ਮਜੀਠਾ ਛੱਡ ਕੇ ਇਹਨਾਂ ਦੇ ਖਿਲਾਫ ਜਿਹੜਾ ਚੋਣ ਲੜਨ ਆ ਗਏ। ਦੋਨੇ ਵੱਡੇ ਆਗੂ ਬਿਕਰਮ ਸਿੰਘ ਮਜੀਠਾ ਤੇ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਈਸਟ ਤੋਂ ਚੋਣ ਹਾਰ ਗਏ। ਇਹ ਤੋਂ ਬਾਅਦ ਸਿੱਧੂ ਨੂੰ ਕਾਂਗਰਸ ਪ੍ਰਧਾਨ ਤੋਂ ਵੀ ਹਟਾ ਦਿੱਤਾ ਗਿਆ, ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇਹਦਾ ਪ੍ਰਧਾਨ ਬਣਾ ਦਿੱਤਾ ਗਿਆ। ਹੁਣ ਆਈ ਪੀ ਐਲ ਦਾ ਸਤਾਰ੍ਹਵਾਂ ਸੀਜ਼ਨ ਬਾਈ ਮਾਰਚ ਨੂੰ ਸ਼ੁਰੂ ਹੋਣ ਜਾ ਰਿਹਾ ਹੈ, ਜਿਹੜਾ ਆਪਣਾ ਡਿਫੈਂਡਿੰਗ ਚੈਂਪੀਅਨ ਚੇਨਈ ਸੁਪਰ ਕਿੰਗਸ ਤੇ ਰਾਇਲ ਚੈਲੰਜਰ ਬੰਗਲੌਰ ਦੇ ਵਿਚਕਾਰ ਪਹਿਲਾ ਮੈਚ ਹੋਏਗਾ। ਲੋਕ ਸਭਾ ਚੋਣਾਂ ਕਰਕੇ ਟੂਰਨਾਮੈਂਟ ਦੀ ਸ਼ੁਰੂਆਤ ਹੈ ਜਿਹੜੀ ਇੱਕੀ ਮਾਰਚ ਨੂੰ ਸ਼ਡਿਊਲ ਹੈ, ਇਹ ਜਾਰੀ ਕੀਤਾ ਗਿਆ ਤੇ ਨਵਜੋਤ ਸਿੰਘ ਸਿੱਧੂ ਨੇ ਹੁਣ ਸਪਸ਼ਟ ਤੌਰ ਦੇ ਉੱਤੇ ਇਹ ਕਹਿ ਦਿੱਤਾ ਕਿ ਉਹ ਵਾਪਸੀ ਕਰ ਰਹੇ ਨੇ ਆਪਣੇ ਬਿਜ਼ਨਸ ਦੇ ਵਿੱਚ, ਜੋ ਉਹਨਾਂ ਦਾ ਪਹਿਲਾਂ ਸੀ ਆਲਰੇਡੀ ਜਿਹੜਾ ਉਹ ਪ੍ਰੋਫੈਸ਼ਨ ਸੀਗਾ। ਤੇ ਹਮੇਸ਼ਾ ਉਹ ਕਹਿੰਦੇ ਸੀਗੇ ਕਿ ਮੈਂ ਕਰੋੜਾਂ ਰੁਪਈਏ ਕਮਾਉਂਦਾ ਸੀਗਾ ਤੇ ਲੇਕਿਨ ਇਸ ਦੇ ਬਾਵਜੂਦ ਉਹਨਾਂ ਨੇ ਆਖਿਆ ਕਿ ਮੈਂ ਪੰਜਾਬ ਨੂੰ ਚੁਣਿਆ। ਲੇਕਿਨ ਹੁਣ ਜਦੋਂ ਨਵਜੋਤ ਸਿੰਘ ਸਿੱਧੂ ਬਾਰੇ ਇਹ ਚਰਚਾ ਚੱਲੀ ਹੈ ਤਾਂ ਉਹਨਾਂ ਨੇ ਸਾਫ਼ ਤੌਰ ਤੇ ਆਪਣਾ ਜਿਹੜਾ ਨਵਾਂ ਫੀਲਡ, ਜੋ ਪੁਰਾਣਾ ਫੀਲਡ ਸੀਗਾ, ਉਸ ਫੀਲਡ ਦੇ ਵਿੱਚ ਜਾਣ ਦੇ ਲਈ ਉਹਨਾਂ ਨੇ ਆਪਣਾ ਜਿਹੜਾ ਮਨ ਬਣਾ ਲਿਆ। ਹੁਣ ਨਵਜੋਤ ਸਿੰਘ ਸਿੱਧੂ ਦੀ ਛੇ ਸਾਲ ਬਾਅਦ ਕ੍ਰਿਕਟ ਦੇ ਵਿੱਚ ਜਿਹੜੀ ਹੈ ਕਮੈਂਟਰੀ ਦੌਰਾਨ ਵਾਪਸੀ ਹੋਏਗੀ ਔਰ ਆਈ ਪੀ ਐਲ ਦੇ ਪਹਿਲੇ ਮੈਚ ਦੇ ਵਿੱਚ ਉਹ ਸ਼ੁਰੂਆਤ ਕਰਨਗੇ ਔਰ ਨਾਲ ਹੀ ਨਾ ਉਹ ਖੁਦ ਚੋਣ ਲੜਨਗੇ ਤੇ ਨਾ ਉਹਨਾਂ ਦੀ ਧਰਮ ਪਤਨੀ ਚੋਣ ਲੜੇਗੀ। ਸੋ ਆਪਣੇ ਪੁਰਾਣੇ ਪ੍ਰੋਫੈਸ਼ਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੁਬਾਰਾ ਦਿਖਾਈ ਦੇਣਗੇ ਤੇ ਕਾਂਗਰਸ ਨੂੰ ਵੀ ਇਸ ਖਬਰ ਦੇ ਨਾਲ ਕੁਝ ਸੂਬਾ ਕਾਂਗਰਸ ਨੂੰ ਰਾਹਤ ਵਾਲੀ ਖਬਰ ਆਉਣ ਦੀ ਉਮੀਦ ਹੈ, ਜਿਸ ਤਰ੍ਹਾਂ ਦੇ ਕਿਆਸੇ ਲੱਗ ਰਹੇ ਸਨ, ਕਿਉਂਕਿ ਸਮੇਂ-ਸਮੇਂ ਸਿਰ ਨਵਜੋਤ ਸਿੰਘ ਸਿੱਧੂ ਦੀਆਂ ਸ਼ਿਕਾਇਤਾਂ ਜਿਹੜੀਆਂ ਨੇ ਉਹ ਲਾਈਆਂ ਜਾ ਰਹੀਆਂ ਸਨ, ਭਾਵੇਂ ਉਹ ਪ੍ਰਤਾਪ ਸਿੰਘ ਬਾਜਵਾ ਹੋਣ, ਭਾਵੇਂ ਉਹ ਕੈਪਟਨ ਆਪਣਾ ਅਮਰਿੰਦਰ ਸਿੰਘ ਹੋਣ, ਰਾਜਾ ਅਮਰਿੰਦਰ ਸਿੰਘ ਹੋਣ, ਸੁਖਜਿੰਦਰ ਸਿੰਘ ਰੰਧਾਵਾ ਹੋਣ। ਸੋ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਹੁਣ ਕਾਂਗਰਸੀਆਂ ਨੂੰ ਲਾਉਣ ਦੀ ਜਿਹੜੀ ਜ਼ਰੂਰਤ ਨਹੀਂ ਪਏਗੀ। ਸੋ ਜਿਵੇਂ ਕਿ ਮੈਂ ਗੱਲ ਕਰ ਰਿਹਾ ਸੀਗਾ ਕਿ ਆਈ ਪੀ ਐਲ ਦੇ ਜ਼ਰੀਏ ਕਮੈਂਟਰੀ ਦੀ ਦੁਨੀਆ ਦੇ ਵਿੱਚ ਨਵਜੋਤ ਸਿੰਘ ਸਿੱਧੂ ਕਮਬੈਕ ਆ ਰਹੇ ਨੇ, ਕਿਉਂਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਤੋਂ ਉਹਨਾਂ ਨੇ ਬਿਲਕੁਲ ਦੂਰੀ ਬਣਾਉਣ ਦਾ ਫੈਸਲਾ ਕਰ ਲਿਆ ਹੈ। ਪਿਛਲੇ ਕਈ ਸਾਲ ਉਹਨਾਂ ਦੇ ਕਾਫੀ ਖਰਾਬ ਜਿਹੜੇ ਨਜ਼ਰ ਆਏ। ਰਾਜਨੀਤੀ ਦੀਆਂ ਬਹੁਤ ਸਾਰੀਆਂ ਉਲਝਣਾਂ ਨੂੰ ਛੱਡ ਕੇ ਨਵਜੋਤ ਸਿੰਘ ਸਿੱਧੂ ਇੰਡੀਅਨ ਪ੍ਰੀਮੀਅਰ ਲੀਗ ਦੋ ਹਜ਼ਾਰ ਚੌਵੀ ਦੇ ਸੀਜ਼ਨ ਦੇ ਵਿੱਚ ਕਮੈਂਟਰੀ ਕਰਦੇ ਸੁਣਾਈ ਦੇਣਗੇ। ਉਹ ਪਹਿਲਾਂ ਵੀ ਇਸੇ ਲੀਗ ਦੇ ਵਿੱਚ ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ ਕਮੈਂਟਰੀ ਕਰ ਚੁੱਕੇ ਆ, ਲੇਕਿਨ ਕਾਫੀ ਸਮੇਂ ਤੋਂ ਉਹ ਕ੍ਰਿਕਟ ਦੀ ਦੁਨੀਆ ਤੋਂ ਦੂਰ ਰਹੇ ਔਰ ਸਾਬਕਾ ਕ੍ਰਿਕਟਰ ਦਾ ਕਮੈਂਟਰੀ ਬਾਕਸ ਦੇ ਵਿੱਚ ਸਟਾਰ ਸਪੋਰਟਸ ਨੇ ਸਰਦਾਰ ਦੀ ਵਾਪਸੀ ਦਾ ਐਲਾਨ ਕੀਤਾ ਹੈ। ਇਹ ਗੱਲ ਉਦੋਂ ਤੈਅ ਹੋਈ ਜਦੋਂ ਲੋਕ ਸਭਾ ਚੋਣਾਂ ਤੋਂ ਦੂਰ ਰਹਿਣ ਵਾਲੇ ਹੈ ਤੇ ਉਹ ਚੋਣਾਂ ਵੀ ਨਹੀਂ ਲੜਨਗੇ। ਹਾਲਾਂਕਿ ਸਾਬਕਾ ਕ੍ਰਿਕਟਰ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਜਿੱਥੇ ਕਮੈਂਟਰੀ ਦੀ ਦੁਨੀਆ ਦੇ ਵਿੱਚ ਵਾਪਸੀ ਕਰ ਰਹੇ ਨੇ, ਉੱਥੇ ਸਾਰੀਆਂ ਤਮਾਮ ਜਿਹੜੀਆਂ ਰਾਜਨੀਤਿਕ ਉਲਝਣਾਂ ਉਹਨਾਂ ਨੂੰ ਬਿਲਕੁਲ ਉਹਨਾਂ ਨੇ ਦਰਕਨਾਰ ਕਰ ਦਿੱਤਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਆਈਪੀਐਲ ਦੀ ਜਿਹੜੀ ਕਮੈਂਟ ਕਮੈਂਟਰੀ ਹੋਏਗੀ, ਉਹਨਾਂ ਦੀ ਕਮੈਂਟੇਟਰਾਂ ਦੀ ਸੂਚੀ ਦੇ ਵਿੱਚ ਇਹਨਾਂ ਦੀ ਅਨੋਖੀ ਸ਼ੈਲੀ ਹਮੇਸ਼ਾ ਜਿਹੜੀ ਹੈ ਉਹਨਾਂ ਦੇ ਫੈਨਸ ਨੂੰ ਪ੍ਰਭਾਵਿਤ ਕਰਦੀ ਹੈ। ਉਹਨਾਂ ਦੀ ਜਿਹੜਾ ਗਿਆਨ ਹੈ ਖੇਡਾਂ ਦਾ, ਔਰ ਵਿੱਚ ਵਿੱਚ ਉਹ ਆਪਣੀ ਸ਼ਾਇਰੀ ਵੀ ਕਰਦੇ ਰਹਿੰਦੇ ਆ, ਚੁਟਕਲਿਆਂ ਦੇ ਨਾਲ ਫੈਨਸ ਦਾ ਜਿਹੜਾ ਮਨੋਰੰਜਨ ਕਰਦੇ ਨਜ਼ਰ ਆਉਣਗੇ। ਸਟਾਰ ਸਪੋਰਟਸ ਨੇ ਉਹਨਾਂ ਨੂੰ ਇਹ ਆਫਰ ਦਿੱਤੀ ਹੈ। ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਕਿਹੜੀ ਭਾਸ਼ਾ ਦੇ ਵਿੱਚ ਕਮੈਂਟਰੀ ਕਰਨਗੇ। ਵੈਸੇ ਉਹਨਾਂ ਦੀ ਪੰਜਾਬੀ, ਹਿੰਦੀ, ਉਰਦੂ, ਇੰਗਲਿਸ਼ ਬਹੁਤ ਅੱਛੀ ਹੈ ਔਰ ਦੋ ਦਰਜਨ ਤੋਂ ਜ਼ਿਆਦਾ ਜਿਹੜੇ ਕਮੈਂਟੇਟਰਸ ਨੂੰ ਇਹਦੇ 'ਚ ਜੋੜਿਆ ਗਿਆ ਹੈ। ਅਲੱਗ-ਅਲੱਗ ਭਾਸ਼ਾ ਦੇ ਵਿੱਚ ਕਮੈਂਟਰੀ ਸੁਣਨ ਨੂੰ ਮਿਲੇਗੀ। ਸਟਾਰ ਦੇ ਪਾਸ ਆਈਪੀਐਲ ਦੇ ਸਿਰਫ ਟੀਵੀ ਦੇ ਰਾਈਟਸ ਨੇ, ਉਹਨਾਂ ਦੀ ਕਮੈਂਟਰੀ ਸਾਨੂੰ ਟੀਵੀ ਤੇ ਸੁਣਨ ਨੂੰ ਮਿਲੂਗੀ ਔਰ ਟੂਰਨਾਮੈਂਟ ਦੇ ਜਿਹੜੇ ਡਿਜੀਟਲ ਰਾਈਟ ਹੈ ਜੀਓ ਸਿਨੇਮਾ ਦੇ ਕੋਲ ਹੈ, ਉੱਥੋਂ ਦੀ ਕਮੈਂਟਰੀ ਟੀਮ ਵੱਖਰੀ ਹੈ। ਨਵਜੋਤ ਸਿੰਘ ਸਿੱਧੂ ਦੇ ਜੀਵਨ ਦੇ ਵਿੱਚ ਬਹੁਤੇ ਸਾਲ ਜਿਹੜੇ ਚੰਗੇ ਨਹੀਂ ਰਹੇ। ਰਾਜਨੀਤੀ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਫਾਇਦਾ ਨਹੀਂ ਮਿਲਿਆ। ਕਪਿਲ ਸ਼ਰਮਾ ਦਾ ਸ਼ੋਅ ਵੀ ਉਹਨਾਂ ਨੂੰ ਗਵਾਉਣਾ ਪਿਆ ਸੀਗਾ ਤੇ ਇੱਕ ਮਾਮਲੇ ਦੇ ਵਿੱਚ ਉਹ ਜੇਲ੍ਹ ਦੀ ਹਵਾ ਵੀ ਖਾ ਚੁੱਕੇ ਹੈ। ਉਸ ਤੋਂ ਬਾਅਦ ਦੇ ਵਿੱਚ ਭਾਵੇਂ ਉਹ ਜੇਲ੍ਹ ਸਜ਼ਾ ਕੱਟ ਕੇ ਆਏ, ਉਹਨਾਂ ਦੀ ਧਰਮ ਪਤਨੀ ਵੀ ਠੀਕ ਨਹੀਂ, ਉਹ ਵੀ ਕੈਂਸਰ ਨਾਲ ਜੂਝ ਰਹੇ ਨੇ, ਪਰ ਹਿੰਮਤ ਵਾਲੇ ਨੇ। ਹਾਲਾਂਕਿ ਹੁਣ ਉਹ ਫਿਰ ਉਸੇ ਦੁਨੀਆ ਦੇ ਵਿੱਚ ਕਦਮ ਰੱਖ ਰਹੇ ਹੈ ਜਿੱਥੇ ਉਹਨਾਂ ਨੇ ਕਾਫੀ ਸ਼ੋਹਰਤ ਹਾਸਲ ਕੀਤੀ, ਕਾਫੀ ਸਮੇਂ ਤੱਕ ਜਿਹੜੀ ਉਹ ਕਮੈਂਟਰੀ ਕਰਦੇ ਰਹੇ। ਸੋ ਆਈਪੀਐਲ ਦੋ ਹਜ਼ਾਰ ਚੌਵੀ ਦੇ ਜ਼ਰੀਏ ਕਮੈਂਟਰੀ ਦੀ ਦੁਨੀਆ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਕਮਬੈਕ ਤੇ ਲੋਕ ਸਭਾ ਚੋਣਾਂ ਤੋਂ ਦੂਰੀ ਇਸ ਇਲੈਕਸ਼ਨ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣੀ ਰਹੇਗੀ। ਸੋ ਧੰਨਵਾਦ।